ਹੁਣ ਜਿੱਦਾਂ ਹੁਣ ਅਗਨੀਵੀਰ ਨੇ, ਅਗਨੀਵੀਰ ਨੂੰ ਹੈ ਜਿਹੜਾ CRPF ਦੇ ਵਿੱਚ ਵੀ 25% ਰਿਜ਼ਰਵੇਸ਼ਨ ਹੁਣ ਦਿੱਤੀ ਜਾ ਰਹੀ ਹੈ। ਹੁਣ ਆ ਜਿਹੜੇ ਭਰਤੀ ਹੋਏ ਸੀ ਕਰੋਨਾ ਦੇ ਟਾਈਮ ਤੇ, ਹੁਣ ਟਾਈਮ ਹੈ ਕਿ ਉਹ 1 ਸਾਲ ਦੇ ਅੰਦਰ ਅੰਦਰ ਉਹ ਅਗਨੀਵੀਰ ਜਿਹੜੇ ਹੈ ਉਹ ਰਿਟਾਇਰ ਹੋ ਜਾਣਗੇ। ਉਹਨਾਂ ਦੇ ਲਈ ਅਕੈਡਮੀ ਦੇ ਵਿੱਚ ਤੁਸੀਂ ਕੁਝ ਆਪਣੇ ਕੋਲ ਰੱਖਿਆ ਹੋਇਆ ਕਿ ਜੇ ਉਹ ਅਗਨੀਵੀਰ ਆ ਕੇ ਫਿਰ CRPF ਦੇ ਲਈ ਟਰਾਈ ਕਰਨਾ ਚਾਹੁੰਦੇ ਹੈ ਤਾਂ ਇਹ ਪ੍ਰੋਸੈਸ ਜਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਬਾਕੀ ਬੱਚਿਆਂ ਤੋਂ ਐਵੇਂ ਅਲੱਗ ਰੱਖਿਆ ਜਾ ਸਕਦਾ, ਕਿਉਂਕਿ ਫਿਜ਼ੀਕਲ ਟ੍ਰੇਨਿੰਗ ਤਾਂ ਉਹਨਾਂ ਦੀ ਪੂਰੀ ਹੈ, ਉਹਨਾਂ ਨੂੰ ਚਾਹੀਦੀ ਹੋਏਗੀ ਬੁਕਿਸ਼ ਨੌਲੇਜ।
ਬਿਲਕੁਲ ਬਿਲਕੁਲ
ਸੋ ਉਹਨਾਂ ਦੇ ਲਈ ਅਗਰ ਤੁਹਾਡੇ ਕੋਲ ਬੱਚੇ ਆਉਂਦੇ ਨੇ ਤਾਂ ਉਹਨਾਂ ਦੇ ਲਈ ਤੁਸੀਂ ਕੀ ਪ੍ਰੋਸੈਸ ਸੋਚ ਕੇ ਰੱਖਿਆ ਹੋਇਆ?
ਉਹਨਾਂ ਦੇ ਲਈ ਇਦਾਂ ਮੈਡਮ ਕਿ ਸਭ ਤੋਂ ਪਹਿਲਾਂ ਤਾਂ ਫਿਜ਼ੀਕਲੀ, ਜਿਵੇਂ ਤੁਸੀਂ ਕਿਹਾ, ਬਿਲਕੁਲ ਓਕੇ ਹੁੰਦੇ ਨੇ, ਉਹਨਾਂ ਨੂੰ ਫਿਜ਼ੀਕਲੀ ਉਹਨਾਂ ਦਾ ਕੁਝ ਕਰਾਉਣ ਦੀ ਨਾ ਲੋੜ ਨਹੀਂ ਹੈਗੀ। ਔਰ ਗੱਲ ਹੁੰਦੀ ਆ ਮੇਨ ਉਹ ਲੈਕ ਕਰ ਜਾਂਦੇ ਨੇ ਸਟੱਡੀ ਨੂੰ ਲੈ ਕੇ। ਤਾਂ ਮੇਨਲੀ ਮੇਰਾ ਇਹ ਕਨਸੈਪਟ ਹੁੰਦਾ ਕਿ ਉਹਨਾਂ ਨੂੰ ਮੋਸਟਲੀ ਜਦ ਤੱਕ ਐਗਜ਼ਾਮ ਨਹੀਂ ਹੁੰਦਾ ਹੈਗਾ, ਜਦ ਤੱਕ ਤਾਂ ਪੂਰਾ ਐਗਜ਼ਾਮ ਤੇ ਹੀ ਜ਼ੋਰ ਦਿੱਤਾ ਜਾਂਦਾ ਉਹਨਾਂ ਦਾ। ਅਲੱਗ ਤੋਂ ਇਹਨਾਂ ਦੀ ਸਟੱਡੀ ਹੁੰਦੀ ਆ, ਅਲੱਗ ਤੋਂ ਹੀ ਸਾਰਾ ਕੁਝ ਬੇਸਿਕ ਤੋਂ ਚੱਕਣਾ ਪੈਂਦਾ ਹੈ। ਇੰਨਾ ਸਾਲ, 4 ਸਾਲ ਦਾ ਗੈਪ ਪੈ ਜਾਂਦਾ ਸਟੱਡੀ ਤੋਂ, ਕਿਉਂਕਿ ਹੁਣ ਤੁਹਾਨੂੰ ਪਤਾ ਜਿਹਨੇ ਆਰਮੀ ਜਾਣਾ ਹੈ ਬੱਚੇ ਨੇ, ਇੱਕ ਤਾਂ ਵੈਸੇ ਹੀ ਘਰ ਤੋਂ ਦੂਰ ਹੋ ਜਾਂਦਾ ਥੋੜਾ ਜਿਹਾ, ਫਿਰ ਅਗਲਾ ਕਹਿੰਦਾ ਮੈਂ ਜੌਬ ਲੱਗ ਗਿਆ, ਹੁਣ ਫਿਰ ਉੱਥੇ ਦੀਆਂ ਟੈਨਸ਼ਨਾਂ। ਸਭ ਤੋਂ ਵੱਡੀ ਗੱਲ ਹੁੰਦੀ ਆ, ਆਪਾਂ ਲਾ ਦਾਂਗੇ ਜੌਬ ਸਾਨੂੰ ਮਿਲ ਗਈ, ਹੁਣ ਅਸੀਂ ਟੈਨਸ਼ਨ ਫ੍ਰੀ ਆ। ਨਹੀਂ ਜੀ, ਟੈਨਸ਼ਨ ਤਾਂ ਹੁਣ ਸ਼ੁਰੂ ਹੋਈਆਂ ਨੇ ਤੁਹਾਡੀਆਂ। ਹਾਲੇ ਤਾਂ ਜ਼ਿੰਮੇਵਾਰੀਆਂ ਤੁਸੀਂ ਘੱਟ ਸੀਗੀਆਂ, ਹੁਣ ਤਾਂ ਜ਼ਿਆਦਾ ਜ਼ਿੰਮੇਵਾਰੀ ਸ਼ੁਰੂ ਹੋਈਆਂ ਨੇ। ਠੀਕ ਹੈ ਜੀ। ਤਾਂ ਉਸ ਕਰਕੇ ਆਪਣੇ ਕੋਲ ਕਨਸੈਪਟ ਹੈ, ਮੇਰੇ ਕੋਲ ਬਹੁਤ ਸਾਰੇ ਜਿਹੜੇ ਨੇ, ਮੈਂ ਜਿਵੇਂ ਖੁਦ ਆਰਮੀ ਤੋਂ ਹਾਂ, ਤਾਂ ਮੇਰੇ ਕੋਲ ਜੋ ਐਕਸ ਆਰਮੀ ਮੈਨ ਨੇ ਉਹ ਵੀ ਆਉਂਦੇ ਨੇ ਕਿ ਬਾਅਦ ਵਿੱਚ ਉਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣਾ ਹੈ, ਠੀਕ ਹੈ, ਐਜ਼ ਅ ਸਬ ਇੰਸਪੈਕਟਰ ਭਰਤੀ ਹੋਣਾ ਜਾਂ ਫਿਰ ਐਜ਼ ਏ ਕੋਈ ਹੋਰ ਰੈਂਕ ਤੇ ਜਾਣਾ, ਜਿਵੇਂ ਤੁਸੀਂ ਕਿਹਾ CRPF ਦੇ ਵਿੱਚ ਵੈਕੈਂਸੀ ਨੇ ਸਾਰਾ। ਤਾਂ ਉਹਨਾਂ ਦੇ ਲਈ ਇੱਕ ਅਕੈਡਮੀ ਦੇ ਵਿੱਚ ਵਧੀਆ ਪ੍ਰਬੰਧ ਮੈਂ ਕੀਤਾ ਹੋਇਆ ਹੈ, ਤਾਂ ਉਹਨਾਂ ਨੂੰ ਕੋਈ ਇੱਦਾਂ ਕੋਈ ਦਿੱਕਤ ਨਹੀਂ ਆਉਂਦੀ ਕਿਸ ਤਰ੍ਹਾਂ ਦੀ, ਹੈਲਪਫੁਲ ਹੁੰਦਾ।
ਤੇ ਜਦੋਂ ਬੱਚੇ ਸਾਰੇ ਟ੍ਰੇਨਿੰਗ ਟਰੂਨਿੰਗ ਕਰਦੇ ਨੇ, ਇੱਕ ਤਾਂ ਹੁੰਦਾ ਕਿ ਆਪਾਂ ਬੱਚੇ ਨੂੰ ਗਾਈਡੈਂਸ ਦੇ ਰਹੇ ਹਾਂ ਕਿ ਉਹਨੇ ਪੇਪਰ ਕਿਵੇਂ ਦੇਣਾ ਹੈ, ਉਹਨੇ ਪੇਪਰ ਅਟੈਂਪਟ ਕਿਵੇਂ ਕਰਨਾ ਹੈ, ਉੱਥੇ ਕਿਵੇਂ ਉਹ ਅਟੈਂਪਟ ਕਰੇ ਕਿ ਉਹਦਾ ਜਿਹੜੇ ਘੱਟ ਟਾਈਮ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਕੁਐਸਚਨਸ ਔਰ ਸਹੀ ਸੋਲਵ ਕਰੇ ਉਹ। ਇੱਕ ਤਾਂ ਇਹ ਚੀਜ਼ ਹੋ ਗਈ। ਦੂਸਰਾ ਇਹ ਕਿ ਮੈਂਟਲੀ ਬੱਚਿਆਂ ਨੂੰ ਕਿੱਦਾਂ ਪ੍ਰਿਪੇਅਰ ਕੀਤਾ ਜਾਂਦਾ, ਕਿਉਂਕਿ ਜਦੋਂ ਆਪਾਂ ਐਗਜ਼ਾਮ ਪ੍ਰਿਪੇਅਰ ਕਰ ਰਹੇ ਹੁੰਦੇ ਆ, ਫੋਰ ਐਗਜ਼ਾਮਪਲ ਕਿਸੇ ਦਾ ਰੀਜ਼ਨਿੰਗ ਬਹੁਤ ਜ਼ਿਆਦਾ ਸਟਰੋਂਗ ਹੈ ਔਰ ਉਹਨਾਂ ਦੀ ਜੀਕੇ ਵੀਕ ਹੈ, ਕਿਸੇ ਦਾ ਜੀਕੇ ਬਹੁਤ ਜ਼ਿਆਦਾ ਸਟਰੋਂਗ ਹੈ ਪਰ ਉਹਨਾਂ ਦੀ ਰੀਜ਼ਨਿੰਗ ਵੀਕ ਹੈ। ਸੋ ਉੱਥੇ ਜਦੋਂ ਬੱਚੇ ਉਸ ਹਿਸਾਬ ਦੇ ਨਾਲ ਮੈਂਟਲੀ ਉਹਨਾਂ ਨੂੰ ਕਿੱਦਾਂ ਪ੍ਰਿਪੇਅਰ ਕੀਤਾ ਜਾਂਦਾ?
ਮੈਡਮ, ਮੇਰਾ ਇੱਕ ਕਨਸੈਪਟ ਹੈ ਕਿ ਮੈਂ ਸਟਰੋਂਗ ਨੂੰ ਹੋਰ ਸਟਰੋਂਗ ਨਹੀਂ ਬਣਾਉਂਦਾ ਹੈਗਾ। ਮੈਂ ਉਹਦਾ ਜੋ ਵੀਕ ਪਾਰਟ ਆ, ਉਹ ਵੀਕ ਪਾਰਟ ਦੇਖ ਕੇ ਉਹਨੂੰ ਦੱਸਦਾ ਕਿ ਹਾਂ, ਤੂੰ ਇਸ ਪੁਆਇੰਟ ਨੂੰ ਕਿੱਦਾਂ ਸਟਰੋਂਗ ਕਰਨਾ ਹੈ। ਹੁਣ ਜਿਵੇਂ ਮੋਸਟਲੀ ਮੇਰੇ ਕੋਲ ਬੱਚੇ ਹੁੰਦੇ ਨੇ, ਫਿਜ਼ੀਕਲੀ ਉਹਨਾਂ ਵੀਕ ਹੁੰਦੇ ਨੇ ਤੇ ਸਟੱਡੀ ਪਿੱਛੋਂ ਬਹੁਤ ਓਕੇ ਹੁੰਦੇ ਨੇ। ਤਾਂ ਮੈਨੂੰ ਲੱਗਦਾ ਹੁੰਦਾ ਕਿ ਹਾਂ, ਤੁਸੀਂ ਆਪਣਾ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਐਗਜ਼ਾਮ ਬਿਲਕੁਲ ਵਧੀਆ ਤਰੀਕੇ ਨਾਲ ਕਲੀਅਰ ਕਰ ਲਓਗੇ, ਤਾਂ ਤੁਸੀਂ ਆਪਣਾ ਗਰਾਊਂਡ ਨੂੰ ਆ ਜਿਹੜਾ ਇੱਕ ਘੰਟਾ 2 ਘੰਟੇ ਡੇਲੀ ਦੇ ਹੁਣੇ ਤੋਂ ਦੇਣਾ ਸ਼ੁਰੂ ਕਰੋ, ਤਾਂ ਕਿ ਤੁਸੀਂ ਅੱਧੇ ਸਾਲ ਇੱਕ ਸਾਲ ਦੇ ਵਿੱਚ ਵਿੱਚ ਜਿਹੜਾ ਉਸ ਟਾਇਰ ਨੂੰ ਲੈ ਕੇ ਕਲੀਅਰ ਹੋ ਸਕੋ। ਹੁਣ ਕੁਝ ਬੱਚੇ ਨੇ ਜਿਹੜੇ ਗਰਾਊਂਡ ਦੇ ਵਿੱਚ ਬਹੁਤ ਵਧੀਆ ਨੇ, ਠੀਕ ਹੈ, ਤੁਸੀਂ ਉਹਨਾਂ ਕੋਲ ਰਨਿੰਗ ਕਰਨ ਦੇ ਲਈ 1600 ਮੀਟਰ 4.5 ਚ ਹੀ ਮਾਰ ਦੇਣਗੇ, ਬਟ ਜੇ ਕਹੋ ਪੇਪਰ ਨੂੰ ਤਾਂ ਉਹਨਾਂ ਵਿਚਾਰਿਆਂ ਕੋਲ ਪੇਪਰ ਨਹੀਂ ਹੁੰਦਾ ਹੈਗਾ। ਤਾਂ ਉੱਥੇ ਮੈਂ ਇਹ ਕਹਿਣਾ ਕਿ ਤੁਸੀਂ ਦੋ ਟਾਈਮ ਗਰਾਊਂਡ ਦੀ ਟਾਈਮ ਜਾਣ ਦੀ ਬਜਾਏ ਤੁਸੀਂ ਗਰਾਊਂਡ ਨੂੰ ਚਾਹੇ ਹਫ਼ਤੇ 'ਚ 2 ਦਿਨ ਕਰ ਲਓ, ਪਰ ਐਟਲੀਸਟ ਜਿਹੜਾ ਕੰਮ ਤੁਹਾਡਾ ਮੇਨ ਆ, ਤੁਸੀਂ ਸਟੱਡੀ ਤੇ ਜ਼ਿਆਦਾ ਫੋਕਸ ਕਰੋ।
ਆਪਣਾ ਮੇਨ ਕੰਮ ਇਹ ਨਹੀਂ ਹੈ ਕਿ ਤੁਸੀਂ ਨੇ ਪੰਜਾਬ ਪੁਲਿਸ ਦੇ ਵਿੱਚ ਟੈਸਟ ਕਲੀਅਰ ਕਰਨੇ ਹੁੰਦੇ ਨੇ, ਤੁਹਾਡੇ ਕੋਈ ਨੰਬਰ ਨਹੀਂ ਲੱਗਣੇ ਹੈਗੇ ਵੀ ਹਾਂ ਜੀ 1600 ਮੀਟਰ ਦੇ ਵਿੱਚ ਮੁੰਡਾ ਫਸਟ ਆ ਗਿਆ, ਇਹਨੂੰ 10 ਨੰਬਰ ਐਕਸਟਰਾ ਦੇ ਦਿਓ, ਇਦਾਂ ਦਾ ਕੁਝ ਨਹੀਂ ਹੈਗਾ। 1600 ਮੀਟਰ ਤੁਸੀਂ 6.5 ਮਿੰਟ 'ਚ ਕਲੀਅਰ ਕਰਨੇ ਆ, ਤੁਸੀਂ 6:29 ਤੇ ਕਰ ਦਿਓ, ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਇਹ ਨਹੀਂ ਹੈਗਾ ਲੌਂਗ ਜੰਪ ਆ ਉੱਥੇ 12.5 ਫੁੱਟ ਆ, ਤੁਸੀਂ 12.5 ਫੁੱਟ ਤੋਂ ਅੱਧਾ ਇੱਕ ਇੰਚ ਉੱਪਰ ਮਾਰ ਦਿਓ, ਤੁਹਾਡਾ ਉਹ ਕਲੀਅਰ ਆ, ਤੁਸੀਂ ਪਾਸ ਹੋ। ਇਹ ਨਹੀਂ ਹੈ ਕਿ ਅਸੀਂ 16 ਫੁੱਟ ਦੀ ਤਿਆਰੀ ਕਰਨੀ ਹੈ ਜੀ, ਨਾ, ਤੁਹਾਡਾ ਵੀਕ ਪੁਆਇੰਟ ਕੀ ਆ ਤੁਸੀਂ ਉਹ ਦੇਖੋ ਉੱਥੇ। ਜੇ ਤੁਹਾਨੂੰ ਲੱਗਦਾ ਕਿ ਹਾਂ ਸਾਡੀ ਕੈਟਾਗਰੀ ਜਨਰਲ ਹੈ ਜਾਂ ਸਾਡੀ ਐਸਸੀ ਆ ਜਾਂ ਕੁਝ ਵੀ ਆ, ਤਾਂ ਉਸ ਅਕੋਰਡਿੰਗ ਤੁਸੀਂ ਆਪਣੀ ਸਟੱਡੀ ਤੇ ਜਿਹੜੀ ਜ਼ਿਆਦਾ ਤਿਆਰੀ ਰੱਖੋ। ਅਕੈਡਮੀ ਦੇ ਵਿੱਚ ਮੈਂ ਇਦਾਂ ਹੀ ਹੁੰਦਾ, ਮੈਂ ਸਾਫ਼ ਦੱਸ ਦੇਣਾ ਬੱਚੇ ਨੂੰ, ਕਿਉਂਕਿ ਪਤਾ ਲੱਗ ਹੀ ਜਾਂਦਾ ਇੱਕ ਟੈਸਟ ਵਿੱਚ, ਦੋ ਟੈਸਟ ਵਿੱਚ ਪਤਾ ਲੱਗ ਜਾਂਦਾ ਕਿ ਬੱਚਾ ਕਿੱਥੇ ਸਟਰੋਂਗ ਆ, ਕਿੱਥੇ ਵੀਕ ਹੈ। ਤੇ ਉਹ ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਦੱਸਦੇ ਹਾਂ। ਹਰ ਵੀਕਲੀ ਸਾਡੇ ਟੈਸਟ ਹੁੰਦੇ ਨੇ ਅਕੈਡਮੀ ਦੇ ਪੇਪਰ ਦੇ ਵੀ ਤੇ ਗਰਾਊਂਡ ਦੇ ਵੀ, ਉਹਦੇ ਵਿੱਚ ਪਤਾ ਲੱਗ ਜਾਂਦਾ ਬੱਚੇ ਦੀ ਪ੍ਰੋਗਰੈਸ। ਹੁਣ ਜੇ ਮੈਨੂੰ ਪਤਾ ਲੱਗਦਾ ਕਿ ਹਾਂ ਬੱਚਾ ਵਧੀਆ ਗਰਾਊਂਡ ਦਾ ਓਕੇ ਆ, ਤਾਂ ਮੈਂ ਉਹ ਬੱਚੇ ਦਾ ਗਰਾਊਂਡ ਘੱਟ ਕਰਕੇ ਉਦੋਂ ਸਟੱਡੀ ਤੇ ਹੋਰ ਜ਼ਿਆਦਾ ਦੂਰ ਕਰ ਦੇਣਾ ਹੈ। ਤੇ ਜਿਹੜੇ ਬੱਚੇ ਦਾ ਲੱਗਦਾ ਯਾਰ ਓਕੇ ਹੈ, ਇਹਦਾ ਪੇਪਰ ਵਰਕ ਓਕੇ ਆ, ਤਾਂ ਉਹਨੂੰ ਗਰਾਊਂਡ ਦੇ ਵਿੱਚ ਥੋੜਾ ਹੋਰ ਟਾਈਮ ਵਧਾ ਦਿੰਦੇ ਆ। ਤਾਂ ਇਦਾਂ ਹਰ ਇੱਕ ਬੱਚੇ ਨਾਲ ਨਾ ਮਤਲਬ ਪਰਸਨਲੀ ਕੰਟੈਕਟ ਬਣਾ ਕੇ ਫੇਰ ਇਹ ਕਿਤੇ ਕੰਮ ਹੁੰਦੇ ਨੇ।
ਜਦੋਂ ਬੱਚੇ ਪੇਪਰ ਕਲੀਅਰ ਕਰਦੇ ਨੇ, ਫੋਨ ਕਰਦੇ ਨੇ ਤੁਹਾਨੂੰ ਕਿ ਸਰ ਹੋ ਗਿਆ, ਉਹ ਫੀਲਿੰਗ ਕੀ ਹੁੰਦੀ ਜਦੋਂ ਫੋਨ ਆਂਦਾ ਹੈ, ਸਰ ਹੋ ਗਿਆ, ਸਰ ਮੇਰਾ ਹੋ ਗਿਆ, ਸਰ ਮੇਰਾ ਨਿਕਲ ਗਿਆ, ਉਹ ਫੀਲਿੰਗ ਕੀ ਹੁੰਦੀ ਹੈ?
ਜੀ, ਮੈਡਮ ਮੈਂ ਕਹਿੰਦਾ ਇੱਕ ਕੋਚ ਬਣਨਾ, ਚਲੋ ਹਨਾ ਪਰਮਾਤਮਾ ਨੇ ਇੱਕ ਮੈਨੂੰ ਕੰਮ ਬਖਸ਼ਿਆ, ਮੈਂ ਉਸ ਚੀਜ਼ ਵਿੱਚ ਲੱਗਿਆ ਹੋਇਆ, ਤਾਂ ਉਹ ਜੋ ਫੀਲਿੰਗ ਹੈ, ਮਤਲਬ ਮੈਨੂੰ ਕਹਿੰਦੇ ਮੇਰੀ ਰਿਚਨੈਸ ਆ ਜਿਹੜੀ, ਮੈਂ ਫਿਟਨੈਸ ਨੂੰ ਮੰਨਦਾ, ਆਪਣੀ ਫਿਟਨੈਸ ਨੂੰ ਮੰਨਦਾ, ਜੋ ਬੱਚਾ ਕੋਈ ਭਰਤੀ ਹੁੰਦਾ ਕੁਝ ਉਸ ਚੀਜ਼ ਨੂੰ ਲੈ ਕੇ ਮੰਨਦਾ ਹਨਾ, ਮੇਰਾ ਕੰਸੈਪਟ ਰਿਚਨੈਸ ਨੂੰ ਲੈ ਕੇ ਉਹ ਵਾਲਾ ਹੈ। ਤੇ ਜਿਵੇਂ ਕੋਈ ਬੱਚਾ ਕੋਈ ਕਾਲ ਕਰਦਾ ਮੈਨੂੰ ਹਨਾ, ਕਿਉਂਕਿ ਉਹਦਾ ਮੈਂ ਐਫਰਟ ਦੇਖੇ ਹੁੰਦੇ ਨੇ, ਦਿਨ ਰਾਤ ਬੱਚੇ ਨੇ 3-4 ਮਹੀਨੇ ਕੋਈ ਸਾਲ ਭਰ ਰਿਹਾ ਹੁੰਦਾ ਬੱਚਾ, ਅਸੀਂ ਸਵੇਰ ਤੋਂ ਲੈ ਕੇ ਉਹਦੇ ਜਾਗਣ ਤੋਂ ਲੈ ਕੇ ਉਹਦੇ ਰਾਤ ਨੂੰ ਸੌਣ ਤੱਕ ਮੈਂ ਉਹਦੇ ਨਾਲ ਹੁੰਦਾ ਹੈ। ਮਤਲਬ ਕਿ ਸਮਝ ਲਓ ਇੱਕ ਕੋਚ ਉਸ ਬੱਚੇ ਦੇ ਔਖੇ ਟਾਈਮ ਦੇ ਵਿੱਚ ਨਾਲ ਖੜਦਾ, ਜਦੋਂ ਕਿ ਉਹਦੇ ਤੇ 1% ਵੀ ਲੋਕੀ ਭਰੋਸਾ ਨਹੀਂ ਕਰਦੇ, ਤਾਂ ਉਦੋਂ ਕੋਚ ਆਪਣਾ 100% ਦੇ ਕੇ ਉਸ ਬੱਚੇ ਦੇ ਉੱਤੇ ਮਿਹਨਤ ਕਰਦਾ ਹੈ, ਪੂਰੀ ਦਿਨ ਰਾਤ ਮਿਹਨਤ ਕਰਦਾ। ਕਿ ਮੈਂ ਇਹ ਨਹੀਂ ਹੈ ਕਿ ਇੱਕ ਬੱਚੇ ਤੇ ਮਿਹਨਤ ਕਰਦਾ, ਜਿੰਨੇ ਬੱਚੇ ਆ ਸਾਰਿਆਂ ਤੇ ਪੂਰੀ ਹੀ ਮਿਹਨਤ ਕਰਦੇ ਆ ਆਪਾਂ, ਠੀਕ ਹੈ। ਤੇ ਗੱਲ ਇਹ ਹੁੰਦੀ ਹੈ ਕਿ ਕੋਈ ਬੱਚਾ ਵਧੀਆ ਕਿਸਮਤ ਵਧੀਆ ਹੋਵੇ ਜਾਂ ਫਿਰ ਕੀ ਲਾ ਲਓ ਜ਼ੋਰ ਵਧੀਆ ਲਾਇਆ ਹੋਵੇ ਤਾਂ ਆਰਾਮ ਨਾਲ ਕਲੀਅਰ ਆਊਟ ਹੋ ਜਾਂਦਾ। ਤੇ ਜਦੋਂ ਬੱਚਾ ਆਪਣੀ ਮਿਹਨਤ ਨਾਲ ਬਣ ਕੇ ਕਾਲ ਕਰਦਾ ਏ ਸਾਰਾ, ਤਾਂ ਮੈਂ ਕਹਿੰਦਾ ਸਭ ਤੋਂ ਜ਼ਿਆਦਾ ਖੁਸ਼ੀ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ। ਇੱਕ ਤਾਂ ਮੈਂ ਕਹਿੰਦਾ ਮਨ ਭਰ ਜਾਂਦਾ ਹੈ ਕਿ ਚਲੋ ਇੱਕ ਬੱਚੇ ਦੀ ਮਿਹਨਤ ਆ ਜਿਹੜੀ ਰਾਸ ਆਈ, ਠੀਕ ਹੈ, ਉਹਨੂੰ ਉਹਦੀ ਮਿਹਨਤ ਦਾ ਫਲ ਮਿਲਿਆ। ਤੇ ਉਹੀ ਮੈਂ ਕੋਸ਼ਿਸ਼ ਕਰਦਾ ਹੁੰਦਾ ਆਪਣੇ YouTube ਦੇ ਜ਼ਰੀਏ ਜਾਂ ਆਪਣੇ ਸੋਸ਼ਲ ਮੀਡੀਆ ਦੇ ਜ਼ਰੀਏ ਕਿ ਲੋਕਾਂ ਨੂੰ ਉਹ ਮੂਮੈਂਟ ਨਾ ਕੈਪਚਰ ਕਰਕੇ ਮੈਂ ਇੱਕ ਦੱਸਾਂ, ਕਿਉਂਕਿ ਮੰਨ ਲਓ ਜੇ ਹੁਣ ਮੇਰਾ PCS clear ਹੋਇਆ ਹੈ ਤਾਂ ਮੈਨੂੰ ਮੇਰੇ ਅੰਦਰ ਦੀ ਕੋਈ ਅਲੱਗ ਹੀ ਖੁਸ਼ੀ ਹੋਈ ਹੈ, ਅਲੱਗ ਹੀ ਵਾਈਬਸ ਹੋਣਗੀਆਂ, ਤਾਂ ਉਹ ਕੋਸ਼ਿਸ਼ ਕਰਦਾ ਕਿ ਉਹ ਸ਼ੇਅਰ ਹੋਵੇ ਸਾਰਿਆਂ ਨਾਲ।
ਕੁਝ ਨਾਲ ਦੇ ਬੱਚੇ ਜਿਹੜੇ ਉਹ ਮੋਟੀਵੇਟ ਹੋ ਜਾਂਦੇ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਲੋਕਾਂ ਨੂੰ ਐਗਜ਼ਾਮ ਕਲੀਅਰ ਕਰਦੇ ਹੋਏ, ਫਿਰ ਅਸੀਂ ਸੋਚਦੇ ਹਾਂ ਜਿੱਦਾਂ ਉਹ 12th fail movie ਆਈ ਤਾਂ ਉਹ ਪਤਾ ਨਹੀਂ ਬਹੁਤ ਸਾਰੇ ਬੱਚਿਆਂ ਦੇ ਅੰਦਰ ਉਮੀਦਾਂ ਜਾਗੀਆਂ ਕਿ ਜੇਕਰ ਕੋਈ ਆਟਾ ਚੱਕੀ ਦੇ ਵਿੱਚ ਬੈਠ ਕੇ ਵੀ ਪੜ੍ਹ ਸਕਦਾ ਹੈ ਤਾਂ ਜੇ ਸਾਡੇ ਕੋਲ ਬਹੁਤ ਫੈਸਿਲਿਟੀਜ਼ ਹੈ, ਸਾਡੇ ਸਿਰ ਤੇ ਛੱਤ ਹੈ, ਪੱਖਾ ਚੱਲ ਰਿਹਾ ਹੈ, ਅਸੀਂ ਬੈੱਡ ਤੇ ਬੈਠ ਕੇ ਪੜ੍ਹ ਰਹੇ ਹਾਂ, ਤਾਂ ਸਾਨੂੰ ਉਸ ਚੀਜ਼ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਸਾਨੂੰ ਪੜ੍ਹਨਾ ਚਾਹੀਦਾ। ਸੋ ਬੱਚੇ ਮੋਟੀਵੇਟ ਵੀ ਹੁੰਦੇ ਆ। ਸੋ ਹਫਤੇ ਦੇ ਵਿੱਚ ਕੋਈ ਇੱਦਾਂ ਦਾ ਸੈਸ਼ਨ ਕੀਤਾ ਜਾਂਦਾ ਜਿੱਥੇ ਬੱਚਿਆਂ ਦੇ ਨਾਲ ਪੁਰਾਣੇ ਜਿਹੜੇ ਸਟੂਡੈਂਟਸ ਨੇ ਉਹ ਆ ਕੇ ਇੰਟਰੈਕਟ ਕਰਦੇ ਨੇ ਔਰ ਉਹ ਆ ਕੇ ਉਹਨਾਂ ਨੂੰ ਟਿਪਸ ਦਿੰਦੇ ਨੇ, ਕਿਉਂਕਿ ਹਰ ਜਿਹੜਾ ਬੱਚਾ ਸਕਸੈਸਫੁਲ ਹੋ ਰਿਹਾ, ਉਹਦਾ ਮੰਤਰਾ ਅਲੱਗ ਹੁੰਦਾ ਹੈ ਕਿ ਫੋਰ ਐਗਜ਼ਾਮਪਲ ਕਿਸੇ ਨੂੰ ਸਵੇਰੇ ਉੱਠ ਕੇ ਪੜ੍ਹਨਾ ਪਸੰਦ ਹੈ, ਕਿਸੇ ਨੂੰ ਰਾਤੀ ਜਿਹੜਾ ਜਾਗ ਕੇ ਪੜ੍ਹਨਾ ਪਸੰਦ ਹੈ। ਸੋ ਉਹ ਬੱਚੇ ਆ ਕੇ ਆਪਣਾ ਐਕਸਪੀਰੀਅੰਸ ਜਦੋਂ ਸ਼ੇਅਰ ਕਰਦੇ ਨੇ, ਤਾਂ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਨਵੇਂ-ਨਵੇਂ ਉਸ ਬੈਚ ਵਿੱਚ ਬੈਠੇ ਨੇ, ਉਹਨਾਂ ਦੇ ਐਟੀਟਿਊਡ ਦੇ ਵਿੱਚ ਜਾਂ ਉਹਨਾਂ ਦੇ ਬਿਹੇਵੀਅਰ 'ਚ ਕੋਈ ਚੇਂਜ ਆਂਦਾ ਕਿ ਹਾਂ ਸਰ, ਉਹ ਫਲਾਨਾ ਬੰਦਾ ਆਇਆ ਸੀ, ਉਹ ਮੋਟੀਵੇਟ ਕਰਕੇ ਗਿਆ, ਮੈਨੂੰ ਆਹ ਚੀਜ਼ ਪਤਾ ਲੱਗ ਗਈ, ਹੁਣ ਇਹ ਚੀਜ਼ ਨੂੰ ਮੈਂ ਇੱਦਾਂ ਕਰੂੰਗਾ?
ਹਾਂਜੀ, ਬਿਲਕੁਲ ਮੈਡਮ। ਜਦੋਂ ਮੰਨ ਲਓ ਮੈਂ ਭਰਤੀ ਹੋਣਾ ਸੀਗਾ ਤਾਂ ਮੈਨੂੰ ਵੀ, ਮੈਂ ਦੇਖਦਾ ਸੀਗਾ ਕੋਈ ਮੈਨੂੰ ਮਿਲੇ, ਕੋਈ ਗਾਈਡ ਕਰੇ, ਕੋਈ ਦੱਸੇ ਕਿਵੇਂ ਹੁੰਦਾ, ਕੀ ਸੀਨ ਆ। ਤਾਂ ਇਦਾਂ ਹੀ ਹੁਣ ਜਿਹੜੇ ਮੋਸਟਲੀ ਆਪਣੇ ਬੱਚੇ ਬਣੇ ਹੋਏ ਆ, ਐਜ਼ ਏ ਗੈਸਟ ਉਹ ਹੁਣ ਆਉਂਦੇ ਨੇ। ਕਿੱਥੇ ਉਹ ਐਜ਼ ਏ ਸਟੂਡੈਂਟ ਆਏ ਸੀਗੇ, ਹੁਣ ਕਿੱਥੇ ਉਹ ਐਜ਼ ਏ ਗੈਸਟ ਆਉਂਦੇ ਨੇ। ਤਾਂ ਬੱਚਿਆਂ ਨੂੰ ਜਦੋਂ ਹਫਤੇ ਦੇ ਵਿੱਚ ਇੱਕ ਦਿਨ ਜਾਂ ਜੋ ਵੀ ਅਸੀਂ ਦਿਨ ਰੱਖਦੇ ਆ ਪਾਰਟਿਕੂਲਰ, ਉਸ ਦਿਨ ਆ ਕੇ ਉਹ ਬੱਚਿਆਂ ਨਾਲ ਇੱਕ ਗੈਸਟ ਲੈਕਚਰ ਕਰਦੇ ਨੇ। ਤਾਂ ਉਹਦੇ ਵਿੱਚ ਉਹ ਆਪਣਾ ਦੱਸਦੇ ਨੇ ਕਿ ਜਿਸ ਸਟੇਜ ਤੋਂ ਤੁਸੀਂ ਬੈਠੇ ਹੋ ਅੱਜ, ਕੱਲ ਅਸੀਂ ਉਸ ਸਟੇਜ ਤੇ ਸੀਗੇ, ਸਾਨੂੰ ਜਿਹੜੀ ਇਹ ਪ੍ਰੋਬਲਮਸ ਦਾ ਸਾਹਮਣਾ ਕਰਨਾ ਪਿਆ, ਸੇਮ ਤੁਹਾਨੂੰ ਵੀ ਉਹੀ ਪ੍ਰੋਬਲਮ ਸਾਹਮਣਾ ਕਰਨਾ ਪਿਆ, ਅਸੀਂ ਇਹਨਾਂ ਨਾਲ ਕਿੱਦਾਂ ਡੀਲਿੰਗ ਕੀਤਾ ਕਿ ਤੁਸੀਂ ਇਹਨਾਂ ਨੂੰ ਕਿੱਦਾਂ ਡੀਲ ਕਰ ਸਕਦੇ ਹੋ। ਠੀਕ ਹੈ, ਜੇ ਮੈਨੂੰ ਪੜ੍ਹਾਈ ਦੇ ਵਿੱਚ ਮੈਂ ਵੀਕ ਆ ਤਾਂ ਮੈਂ ਆਪਣਾ ਕਨਸੈਪਟ ਕਿੱਥੋਂ ਤਿਆਰ ਕੀਤਾ, ਕਿਉਂਕਿ ਜੋ ਇੱਕ ਕੈਂਡੀਡੇਟ ਮੈਂ ਮੰਨਦਾ ਕਿ ਤਿਆਰ ਹੁੰਦਾ ਏ, ਤਾਂ ਉਹ ਇਕੱਲਾ ਇਹ ਨਹੀਂ ਹੈ ਕਿ ਮੇਰੇ ਕੋਲ ਹੀ ਪੜ੍ਹ ਕੇ ਤਿਆਰ ਹੋਏਗਾ। ਇੱਕ ਜੇ ਬੱਚਾ ਤੁਸੀਂ ਪੀਸੀਐਸ ਦੀ ਤਿਆਰੀ ਕਰਨੀ ਹੈ ਤਾਂ ਇਹ ਨਹੀਂ ਹੈ ਕਿ ਤੁਸੀਂ ਕਿਸੇ ਇੱਕ ਇੰਸਟੀਚਿਊਟ ਤੋਂ ਪਾਰਟਿਕੂਲਰ ਪੜ੍ਹ ਕੇ ਤਿਆਰ ਹੋ। ਨਹੀਂ, ਤੁਸੀਂ ਇੱਕ ਇੰਟੈਲੀਜੈਂਟ ਬੱਚਾ ਹਰ ਜਗ੍ਹਾ ਤੋਂ ਜਿੱਥੋਂ ਉਹਨੂੰ ਵਧੀਆ ਲੱਗਦਾ, ਜੋ ਟੀਚਰ ਉਹਨੂੰ ਵਧੀਆ ਲੱਗਦਾ, ਚਾਹੇ ਆਨਲਾਈਨ ਹੋਵੇ ਚਾਹੇ ਆਫਲਾਈਨ ਹੋਵੇ, ਤਾਂ ਉਹ ਉੱਥੋਂ ਬੱਚਾ ਮਟੀਰੀਅਲ ਇਕੱਠਾ ਕਰਕੇ ਇੱਕ ਆਪਣਾ ਹੀ ਕਨਸੈਪਟ ਤਿਆਰ ਕਰਦਾ, ਫਿਰ ਕਿਤੇ ਜਾ ਕੇ ਉਹ ਆਪਣਾ ਇੱਕ ਰਸਤੇ ਪੈਂਦਾ, ਆਪਣੇ ਮੰਜ਼ਿਲ ਨੂੰ ਅਚੀਵ ਕਰਦਾ। ਤਾਂ ਜਦੋਂ ਬੱਚੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਨੇ ਕਿ ਇੱਦਾਂ ਦਾ ਕਰਕੇ, ਤਾਂ ਉਹ ਬੱਚਿਆਂ ਲਈ ਬਹੁਤ ਜ਼ਿਆਦਾ ਹੈਲਪਫੁਲ ਹੁੰਦਾ ਜਿਹੜੇ ਹਲੇ ਸਟਾਰਟਿੰਗ ਫੇਸ ਤੇ ਹੁੰਦੇ ਨੇ, ਉਹਨਾਂ ਨੂੰ ਬਹੁਤ ਹੈਲਪ ਹੁੰਦੀ ਹੈ ਉਸ ਚੀਜ਼ ਦੀ। ਤੇ ਨਾਲੇ ਇੱਕ ਵਰਦੀ ਪਾਇਆ ਖੜਾ ਇੱਕ ਇਨਸਾਨ ਜਿਹਨਾਂ ਕਿ ਹੁਣੇ ਹੁਣੇ ਰੀਸੈਂਟਲੀ ਪਾਈ ਹੋਵੇ, ਬਹੁਤ ਹੀ ਜ਼ਿਆਦਾ ਅਟਰੈਕਟ ਹੁੰਦਾ ਉਸ ਚੀਜ਼ ਨਾਲ।
ਕਈ ਵਾਰੀ ਜਿਹੜੇ ਅੱਜ ਕੱਲ੍ਹ ਤਾਂ ਚਲੋ ਮਾਪੇ ਅਵੇਅਰ ਹੋ ਗਏ, ਕੁੜੀਆਂ ਮੁੰਡਿਆਂ ਦੇ ਵਿੱਚ ਫਰਕ ਨਹੀਂ ਕਰਦੇ, ਜਿੰਨਾ ਕੁ ਮੁੰਡਿਆਂ ਨੂੰ ਪੜ੍ਹਾਉਂਦੇ ਨੇ ਉਨਾ ਹੀ ਕੁੜੀਆਂ ਨੂੰ ਪੜ੍ਹਾਉਂਦੇ ਨੇ, ਜਿੰਨੀਆਂ ਮੌਕਾ ਉਹ ਮੁੰਡਿਆਂ ਨੂੰ ਦਿੰਦੇ ਨੇ ਉਨਾ ਹੀ ਕੁੜੀਆਂ ਨੂੰ ਦਿੰਦੇ ਨੇ। ਪਰ ਫਿਰ ਵੀ ਕੋਈ ਇੱਦਾਂ ਦਾ ਕੇਸ ਆਇਆ ਜਦੋਂ ਮਾਪਿਆਂ ਨੇ ਕਹਿਤਾ ਹੋਵੇ, ਨਹੀਂ ਸਰ, ਅਸੀਂ ਬਸ ਇੱਕ ਲਾਸਟ ਵਾਰ ਇਹ ਤੋਂ ਪੇਪਰ ਭਰਾਉਣਾ ਆਪਣੀ ਕੁੜੀ ਤੋਂ, ਜੇ ਕਰ ਜੂਗੀ ਠੀਕ ਹੈ, ਨਹੀਂ ਤਾਂ ਅਸੀਂ ਨਹੀਂ, ਅਸੀਂ ਇਹਦਾ ਵਿਆਹ ਕਰ ਦੇਣਾ ਜਾਂ ਅਸੀਂ ਇਹਨੂੰ ਛਡਵਾ ਦੇਣਾ, ਵੀ ਕੁੜੀ ਦੇ ਅੱਖਾਂ ਦੇ ਵਿੱਚ ਆਂਸੂ ਹੋਣ ਕਿ ਨਹੀਂ ਸਰ, ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ, ਔਰ ਉਹ ਫਿਰ ਮਤਲਬ ਤੁਸੀਂ ਗੱਲ ਕੀਤੀ ਹੋਵੇ ਤੇ ਮਾਪੇ ਥੋੜੇ ਚੇਂਜ ਹੋਏ ਹੋਣ ਉਸ ਚੀਜ਼ ਨੂੰ ਲੈ ਕੇ?
ਇਹ ਇੱਦਾਂ ਦੇ ਮੈਡਮ ਤਾਂ ਡੇਲੀ ਦੇ ਕੇਸਿਸ ਨੇ ਸਾਰੇ, ਕਿਉਂਕਿ ਪੇਰੈਂਟਸ ਦਾ ਇੱਕ ਜੋ ਹੈ ਕਿ ਹਲੇ ਵੀ ਉਹ ਚੀਜ਼ ਨਾ ਆਪਣੇ ਸਮਾਜ 'ਚ ਹੈ ਕਿ ਮੁੰਡਿਆਂ ਨੂੰ ਹੀ ਪੜ੍ਹਾਓ, ਕੁੜੀਆਂ ਨੇ ਪੜ੍ਹਾ ਕੇ ਕੀ ਕਰਨਾ, ਉਹਨਾਂ ਤਾਂ ਵਿਆਹ ਕਰਾ ਕੇ ਤੋਰਨਾ ਹੀ ਆ। ਪਰ ਜਦੋਂ ਦੇ ਬੱਚੇ ਥੋੜ੍ਹੇ ਜਿਹਾ ਅਵੇਅਰ ਹੋਣ ਲੱਗੇ ਨੇ ਸਾਰਾ, ਕੁੜੀਆਂ ਆਵਾਜ਼ ਚੱਕਣ ਲੱਗੀਆਂ ਨੇ, ਤਾਂ ਮੈਂ ਉਹਨਾਂ ਦੇ ਪੇਰੈਂਟਸ ਦੀ ਸੋਚ ਇਸ ਕਰਕੇ ਬਦਲਦਾ ਕਿ ਦੇਖੋ, ਤੁਸੀਂ ਬੱਚੇ ਤੇ ਪੈਸੇ ਲਾ ਰਹੇ ਹੋ, ਮੁੰਡੇ ਤੇ ਪੈਸੇ ਲਾ ਰਹੇ ਹੋ, ਕੁੜੀ ਤੇ ਇੱਕ ਵਾਰ ਤੁਸੀਂ ਇੱਕ ਵਾਰ ਭਰੋਸਾ ਕਰਕੇ ਤਾਂ ਦੇਖੋ, ਠੀਕ ਹੈ। ਇੱਕ ਤਾਂ ਤੁਹਾਨੂੰ ਪੂਰੀ ਉਮਰ ਤੁਹਾਡੇ ਬੱਚਾ ਤੁਹਾਡੇ ਤੋਂ ਸੈਟੀਸਫਾਈਡ ਰਹੇਗਾ ਕਿ ਮੇਰੇ ਮਾਂ ਨੇ, ਮੇਰੇ ਬਾਪ ਨੇ ਮੇਰੀ ਗੱਲ ਸੁਣੀ। ਤੁਸੀਂ ਇੱਕ ਵਾਰ ਅਟੈਂਪਟ ਉਹਨੂੰ ਦਵਾਓ, ਠੀਕ ਹੈ, ਚਾਹੇ ਪੰਜਾਬ ਪੁਲਿਸ ਦਾ ਉਹਦਾ ਸੁਪਨਾ, ਚਾਹੇ ਆਰਮੀ ਜਾਣਾ, ਕਿਤੇ ਵੀ ਆ, ਤੁਸੀਂ ਇੱਕ ਵਾਰ ਉਹਨੂੰ ਮੌਕਾ ਜ਼ਰੂਰ ਦਿਓ, ਠੀਕ ਹੈ। ਤੁਹਾਡੇ ਉਹੀ ਆ 10-15 ਹਜ਼ਾਰ, 20,000, ਜੋ ਵੀ ਕਿੰਨਾ ਕੁ ਪੈਸੇ ਲੱਗ ਜਾਣਗੇ, ਬਟ ਪੂਰੀ ਉਮਰ ਉਹ ਬੱਚਾ ਤੁਹਾਡਾ ਕਰਜ਼ਦਾਰ ਰਹੇਗਾ ਕਿ ਮੇਰੇ ਮਾਂ ਨੇ, ਮੇਰੇ ਪਿਓ ਨੇ ਮੇਰੀ ਗੱਲ ਸੁਣ ਕੇ ਮੈਨੂੰ ਇਸ ਰਸਤੇ ਪਾਇਆ ਸੀ, ਉਹ ਅੱਗੇ ਮੇਰੀ ਚੋਇਸ ਆ, ਮੈਂ ਉਹਨੂੰ ਕਿੱਦਾਂ ਕੀਤਾ ਕਿੱਦਾਂ ਨਹੀਂ।
ਹੈ ਨਾ ਜੀ? ਤੇ ਦੂਸਰੀ ਗੱਲ ਜਿੱਦਾਂ ਰਹੀ ਹੈ ਨਾ ਕੁੜੀਆਂ, ਇਹ ਤਾਂ ਚਲੋ ਪਹਿਲਾਂ ਦੀ ਗੱਲ ਆ ਵਿਆਹ ਤੋਂ। ਮੇਰੇ ਕੋਲ ਤਾਂ ਇਸ ਤਰ੍ਹਾਂ ਦੇ ਕੇਸਿਸ ਨੇ ਮੈਡਮ, ਇਸ ਤਰ੍ਹਾਂ ਦੇ ਬੱਚੇ ਆਪਣੇ ਕੋਲ ਬਣੇ ਨੇ, ਕੋਈ ਸਬ ਇੰਸਪੈਕਟਰ ਬਣਿਆ, ਕੋਈ ਕਾਂਸਟੇਬਲ ਬਣਿਆ, ਜਿਹੜੇ ਕਿ ਮੈਰਿਡ ਹੋਣ ਤੋਂ ਬਾਅਦ ਬਣੇ ਨੇ। ਇਸ ਤਰ੍ਹਾਂ ਦੀ ਮੇਰੇ ਕੋਲ ਲਵ ਸਟੋਰੀਆਂ ਭਰੀਆਂ ਪਈਆਂ ਨੇ ਕਿ ਮਤਲਬ ਮੈਂ ਤਾਂ ਗਰਾਊਂਡ ਦੇ ਵਿੱਚ ਇੱਕ ਹਸਬੈਂਡ ਨੂੰ, ਹਨਾ, ਨਿਊਲੀ ਹਲੇ ਵਿਆਹ ਹੋਇਆ ਹੈ ਤੇ ਉਹਦਾ ਸੁਪਨਾ ਪੂਰਾ ਕਰਨ ਦੇ ਲਈ ਉਹਨੂੰ ਹਰ ਰੋਜ਼ ਗਰਾਊਂਡ 'ਚ ਲੈ ਕੇ ਆ ਰਿਹਾ। ਜਦੋਂ ਥੱਕਦੀ ਆ ਤਾਂ ਉਹਦਾ ਜੋ ਆ ਮਸਾਜ ਵੀ ਕਰ ਰਿਹਾ, ਠੀਕ ਹੈ, ਉਹਨੂੰ ਖਾਣਾ ਵੀ ਬਣਾ ਕੇ ਦੇ ਰਿਹਾ, ਇੱਥੋਂ ਤੱਕ ਕਿ ਸੁਪਨਾ ਪੂਰਾ ਕਰਨ ਦੇ ਲਈ ਉਹਦਾ, ਜਿੱਥੇ ਕਿ ਉਹ ਪੇਰੈਂਟਸ ਨੇ ਉਹਦਾ ਸੁਪਨਾ ਪੂਰਾ ਕਰਨ ਦੇ ਲਈ ਜ਼ੋਰ ਲਾਉਣਾ ਸੀਗਾ, ਉੱਥੇ ਇੱਕ ਉਹਦਾ ਪਾਰਟਨਰ ਉਸ ਚੀਜ਼ ਨੂੰ ਸਮਝ ਰਿਹਾ।
ਮਤਲਬ ਬੰਦੇ ਦੀ ਲਾਈਫ ਦੇ ਵਿੱਚ ਸਪੋਰਟਿਵ ਪੇਰੈਂਟਸ ਔਰ ਪੇਰੈਂਟਸ ਤੋਂ ਬਾਅਦ ਪਾਰਟਨਰ ਹੋਣਾ ਜ਼ਰੂਰੀ ਹੈ।
ਪਾਰਟਨਰ ਹੋਣਾ।
ਚਾਹੇ ਤੁਸੀਂ ਮਤਲਬ ਜੋ ਮਰਜ਼ੀ ਆਪਣੀ ਜ਼ਿੰਦਗੀ ਦੇ ਵਿੱਚ ਅਚੀਵ ਕਰ ਰਹੇ ਹੋ, ਪਰ ਇੱਕ ਨਾ ਇੱਕ ਟਾਈਮ ਤੁਸੀਂ ਡੋਲਦੇ ਜ਼ਰੂਰ ਹੋ। ਬਹੁਤਿਆਂ ਨੂੰ ਅਸੀਂ ਦੇਖਿਆ ਹਿੰਮਤ ਹਾਰਦੇ ਹੋਏ, ਡੋਲਦੇ ਹੋਏ। ਅਸੀਂ ਸੋਚਦੇ ਹਾਂ ਕਿ ਇਹ ਫਿਲਮੀ ਗੱਲਾਂ ਨੇ, ਪਰ ਅਸਲ ਜ਼ਿੰਦਗੀ ਦੇ ਵਿੱਚ ਵੀ ਇਹ ਸਭ ਕੁਝ ਹੁੰਦਾ। ਸੋ ਉੱਥੇ ਸਾਰਾ ਮਾਹੌਲ ਮਤਲਬ ਕਿ ਕਿਵੇਂ ਦਾ ਹੁੰਦਾ ਹੈ, ਜਾਂ ਮਤਲਬ ਜਦੋਂ ਬੱਚਿਆਂ ਨਾਲ ਇੰਟਰੈਕਟ ਕਰਦੇ ਹੋ, ਤੁਹਾਨੂੰ ਮਤਲਬ ਬੱਚਿਆਂ ਨੂੰ ਆਪਣੇ ਆਪ ਦੇ ਵਿੱਚ ਫਰਕ ਲੱਗਦਾ ਜਦੋਂ ਪਹਿਲੇ ਦਿਨ ਤੁਹਾਡੇ ਕੋਲ ਆਏ ਔਰ ਜਦੋਂ 6-7 ਮਹੀਨੇ ਬਾਅਦ ਉਹ ਉੱਥੋਂ ਜਾ ਰਹੇ ਨੇ, ਉਹਨਾਂ ਨੂੰ ਕੋਈ ਫਰਕ ਪਤਾ ਲੱਗਦਾ ਜਾਂ ਤੁਹਾਨੂੰ ਲੱਗਦਾ ਕਿ ਇਹ ਬੱਚਾ, ਕਿਉਂਕਿ ਤੁਸੀਂ ਤਾਂ ਉਹਨਾਂ ਨੂੰ ਦੇਖ ਰਹੇ ਹੋ, ਤੁਹਾਨੂੰ ਫਰਕ ਪਤਾ ਲੱਗਦਾ ਕਿ ਇਹ ਬੱਚਾ ਜਦੋਂ ਪਹਿਲੇ ਦਿਨ ਆਇਆ ਸੀ ਇਦਾਂ ਦਾ ਸੀ, ਹੁਣ ਇਹ ਜਾ ਰਿਹਾ ਤਾਂ ਇਹਦੇ ਵਿੱਚ ਇਹ ਚੇਂਜ ਆ ਗਿਆ?
ਜੀ, ਪਹਿਲਾਂ ਤਾਂ ਫਿਜ਼ੀਕਲੀ ਜਦੋਂ ਕੋਈ ਬੱਚਾ ਮੇਰੇ ਕੋਲ ਐਡਮਿਸ਼ਨ ਲੈਂਦਾ ਜੀ, ਉਹਦਾ ਹਾਈਟ, weight ਸਭ ਚੀਜ਼ਾਂ ਚੈੱਕ ਕਰਕੇ ਤੇ ਫਿਜ਼ੀਕਲੀ ਨੂੰ ਮੈਂ ਬਹੁਤ ਜ਼ਿਆਦਾ ਇੰਪੋਰਟੈਂਸ ਦਿੰਦਾ। ਚਾਹੇ ਤੁਸੀਂ ਡਿਫੈਂਸ ਵਿੱਚ ਜਾਣਾ ਚਾਹੇ ਨਹੀਂ ਜਾਣਾ ਹੈਗਾ, ਤੁਹਾਡੀ ਇੱਕ ਡੇਲੀ ਲਾਈਫ ਦੇ ਵਿੱਚ ਫਿਟਨੈਸ ਨੂੰ ਲੈ ਕੇ ਤਾਂ ਹਮੇਸ਼ਾ ਕੁਝ ਨਾ ਕੁਝ ਚੀਜ਼ਾਂ ਚੱਲਦੇ ਰਹਿਣੇ ਚਾਹੀਦੀਆਂ ਨੇ। ਚਾਹੇ ਉਹ ਯੋਗ ਕਰੋ ਤੁਸੀਂ, ਗਰਾਊਂਡ 'ਚ ਰਨਿੰਗ ਕਰ ਲਓ, ਸਕਿਪਿੰਗ ਕਰ ਲਓ, ਕੁਝ ਵੀ ਉਹ ਚੀਜ਼ ਕਰੋ, ਤਾਂ ਉਹ ਤੁਹਾਡੀ ਲਾਈਫ ਨੂੰ ਇੱਕ ਹੈਲਦੀ ਰੱਖਦੀਆਂ ਨੇ ਤੇ ਤੁਹਾਡਾ ਇੱਕ ਮਾਈਂਡ ਸੈਟ ਆ ਜਿਹੜਾ ਕਲੀਅਰ ਰੱਖਦੀਆਂ ਨੇ। ਤਾਂ ਜਦੋਂ ਬੱਚਾ ਆਉਂਦਾ ਤਾਂ ਉਹਦਾ ਸਾਰਾ ਹਾਈਟ, weight ਸਾਰਾ ਕੁਝ ਨਾਪ ਕੇ ਸਭ ਚੀਜ਼ਾਂ ਕਰਦੇ ਆਪਾਂ। ਜੇ ਉਸ ਟਾਈਮ ਤੇ ਇੱਕ ਬੱਚੇ ਦੀ ਰਿਪੋਰਟ ਬਣਾਈ ਜਾਂਦੀ ਆ, ਠੀਕ ਹੈ, ਇੱਕ ਮੈਡੀਕਲ ਰਿਪੋਰਟ ਬਣਾਈ ਜਾਂਦੀ ਆ, ਤਾਂ ਉਹਦੇ ਵਿੱਚ ਕੀ ਆ, ਜੇ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਵੀ ਹੈ, ਮੰਨ ਲਓ ਕੋਲੇਸਟ੍ਰੋਲ ਅਪ ਹੋਇਆ ਪਿਆ, ਤਾਂ ਮੈਂ ਕਹਿੰਦਾ ਇੱਕ ਮਹੀਨੇ ਬਾਅਦ ਤੁਸੀਂ ਉਸ ਬੱਚੇ ਦੇ ਟੈਸਟ ਕਰਾ ਕੇ ਦੇਖ ਸਕਦੇ ਹੋ, ਹਰ ਇੱਕ ਚੀਜ਼ ਪੋਜ਼ਿਟਿਵ ਆਏਗੀ ਤੇ ਬੱਚਾ ਫੁੱਲੀ ਇੱਕ ਮਹੀਨੇ ਦੇ ਵਿੱਚ, 30 ਮਹੀਨੇ, 30 ਦਿਨ ਦੇ ਵਿੱਚ ਵਿੱਚ ਬੱਚਾ ਬਹੁਤ ਹੀ ਜ਼ਿਆਦਾ ਫਿਟ ਆਏਗਾ।
ਮਤਲਬ ਉਹ ਇੱਕ ਉਹ